ਔਰਤ ਕਮਜ਼ੋਰ ਨਹੀਂ ਹੁੰਦੀ, ਉਸ ਨੂੰ ਬਣਾਇਆ ਜਾਂਦਾ ਹੈ। ਉਹ ਕੁੜੀ ਹੈ, ਇਹ ਕਹਿ ਕੇ ਹਮੇਸ਼ਾ ਉਸ ਨੂੰ ਡਰਾਇਆ ਜਾਂਦਾ ਹੈ। ਸਤਿ ਸ਼੍ਰੀ ਅਕਾਲ, SMZ news ਦੇ ਸਪੈਸ਼ਲ ਸ਼ੋਅ ਦੇ ਵਿੱਚ ਮੈਂ ਕਿਰਨਪ੍ਰੀਤ ਤੁਹਾਡਾ ਸਵਾਗਤ ਕਰਦੀ ਹਾਂ। ਜੀ ਹਾਂ, ਅਸੀਂ ਅਕਸਰ ਦੇਖਿਆ ਹੈ ਕਿ ਅੱਜ ਦਾ ਸਮਾਜ ਬਹੁਤ ਅੱਗੇ ਨਿਕਲ ਚੁੱਕਾ ਹੈ, ਬਹੁਤ ਅੱਗੇ ਇੰਨੀ ਸੋਚ ਉਹਨਾਂ ਦੀ ਵੱਧ ਚੁੱਕੀ ਹੈ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਕੁੜੀ ਮੁੰਡੇ ਦੇ ਵਿੱਚ ਕੋਈ ਵੀ ਫਰਕ ਨਹੀਂ ਕੀਤਾ ਜਾਂਦਾ। ਕੋਈ ਵੀ ਖੇਤਰ ਅਜਿਹਾ ਨਹੀਂ ਹੈ ਜਿੱਥੇ ਕੁੜੀ ਜਾਂ ਫਿਰ ਕਿਸੇ ਔਰਤ ਨੇ ਮੁਹਾਰਤ ਹਾਸਲ ਨਾ ਕੀਤੀ ਹੋਵੇ। ਹਰ ਇੱਕ ਖੇਤਰ ਦੇ ਵਿੱਚ ਹੀ ਆਪਣਾ ਨਾਮ, ਆਪਣੀ ਪਹਿਚਾਨ ਬਣਾਈ ਹੈ ਇੱਕ ਔਰਤ ਨੇ। ਪਰ ਫਿਰ ਵੀ ਕੁਝ ਲੋਕਾਂ ਦੀ ਇਹ ਰੂੜੀਵਾਦੀ ਸੋਚ ਉਹਨਾਂ ਦੇ ਸੋਚ ਦੇ ਦਾਇਰੇ ਨੂੰ ਅੱਗੇ ਨਹੀਂ ਵਧਣ ਦਿੰਦੀ। ਉਹਨਾਂ ਦੀ ਸੋਚ ਸਿਰਫ ਇੱਕ ਚੀਜ਼ ਦੇ ਵਿੱਚ ਹੀ ਸਿਮਟ ਕੇ ਰਹਿ ਜਾਂਦੀ ਹੈ ਤੇ ਉਹਨਾਂ ਨੂੰ ਇਹੀ ਲੱਗਦਾ ਹੈ ਕਿ ਹਮੇਸ਼ਾ ਬਾਕੀ ਉਹਨਾਂ ਤੋਂ ਨੀਚੇ ਹੀ ਰਹਿਣ। ਇਹਨਾਂ ਸੋਚਾਂ ਦੀਆਂ ਜ਼ੰਜੀਰਾਂ ਨੂੰ ਤੋੜਨ ਦੇ ਲਈ ਇੱਕ ਨਵੀਂ ਮਿਸਾਲ ਹੈ ਜਿਹੜੀ ਪੰਜਾਬ ਦੇ ਵਿੱਚ ਪੇਸ਼ ਕੀਤੀ ਗਈ ਹੈ। ਜੀ ਹਾਂ, ਅਸੀਂ ਉਸੇ ਮਿਸਾਲ ਬਾਰੇ, ਉਸੇ ਹੀ ਉਦਾਹਰਣ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਵੱਲੋਂ ਮਲੇਰਕੋਟਲੇ ਨੂੰ ਇੱਕ ਨਵਾਂ ਜ਼ਿਲ੍ਹਾ, ਯਾਨੀ ਕਿ 23ਵਾਂ ਜ਼ਿਲ੍ਹਾ ਹੈ ਜਿਹੜਾ ਪੰਜਾਬ ਦਾ ਬਣਾਇਆ ਗਿਆ। ਹਾਲਾਂਕਿ ਬਹੁਤ ਲੰਬੇ ਸਮੇਂ ਤੋਂ ਇਹ ਮੰਗ ਚੱਲ ਰਹੀ ਸੀ, ਜਿਸ ਨੂੰ ਹੁਣ ਪੂਰਨ ਤੌਰ ਤੇ ਲਾਗੂ ਕਰ ਦਿੱਤਾ ਗਿਆ। ਮਲੇਰਕੋਟਲੇ ਜ਼ਿਲ੍ਹੇ ਦੀ ਅਸੀਂ ਗੱਲ ਕਿਉਂ ਕਰ ਰਹੇ ਹਾਂ? ਉਸ ਨੂੰ ਬਹੁਤ ਹੀ ਧਰਮਾਂ ਦਾ ਦੇਸ਼ ਹੈ, ਬਹੁਤ ਹੀ ਕਹਿ ਸਕਦੇ ਹਾਂ ਕਿ ਉੱਥੇ ਬਹੁਤ ਲੋਕ ਰਹਿੰਦੇ ਨੇ ਜਿਨ੍ਹਾਂ ਦੀ ਸੋਚ ਕਿਹਾ ਜਾਂਦਾ ਹੈ, ਇਹ ਮੰਨਿਆ ਜਾਂਦਾ ਹੈ ਕਿ ਬਹੁਤ ਪਿੱਛੇ ਚੱਲਦੀ ਹੈ। ਪਰ ਜਿਸ ਤਰੀਕੇ ਦੀ ਐਗਜ਼ਾਮਪਲ ਉੱਥੇ ਸੈੱਟ ਕੀਤੀ ਗਈ ਹੈ, ਉਹਨਾਂ ਨੇ ਸੋਚ ਦੀਆਂ ਜ਼ੰਜੀਰਾਂ ਨੂੰ ਤੋੜ ਕੇ ਰੱਖ ਦਿੱਤਾ ਹੈ। ਜੀ ਹਾਂ, ਆਮ ਸੋਚ ਹੈ ਜਿਹੜੀ ਜਿੱਥੇ ਕਿ ਮਹਿਲਾ ਪ੍ਰਧਾਨ ਨਹੀਂ ਬਣਾਈ ਜਾਂਦੀ, ਮਹਿਲਾ ਨੂੰ ਪ੍ਰਧਾਨ ਦੇਸ਼ ਨਹੀਂ ਕਿਹਾ ਜਾਂਦਾ, ਮਹਿਲਾ ਪ੍ਰਧਾਨ ਪੰਜਾਬ ਨਹੀਂ ਕਿਹਾ ਜਾਂਦਾ, ਪਰ ਉਹਨਾਂ ਨੇ ਮਲੇਰਕੋਟਲਾ ਦੇ ਵਿੱਚ, ਇਸ ਜ਼ਿਲ੍ਹੇ ਦੇ ਵਿੱਚ ਹਰ ਇੱਕ ਚੀਜ਼ ਦੀ ਪ੍ਰਧਾਨ ਮਹਿਲਾ ਨੂੰ ਬਣਾਇਆ ਗਿਆ। ਹਰ ਇੱਕ ਚੀਜ਼ ਦਾ ਸਿਰਮੌਰ ਕਹਿ ਸਕਦੇ ਹਾਂ, ਉਸ ਨੂੰ ਮਹਿਲਾ ਨੂੰ ਬਣਾਇਆ ਗਿਆ। ਮਲੇਰਕੋਟਲਾ ਸ਼ਹਿਰ ਦੇ ਵਿੱਚ ਐਮਐਲਏ, ਡੀਸੀ, ਡੀਐਸਪੀ, ਇਸ ਤੋਂ ਇਲਾਵਾ ਕਾਰਪੋਰੇਸ਼ਨ ਦੇ ਵੀ ਜਿਹੜੇ ਸਰਮਾਰੇ ਨੇ, ਸਿਰਮੋਏ ਨੇ, ਉਹਨਾਂ ਨੂੰ ਨਿਯੁਕਤ ਕੀਤਾ ਗਿਆ। ਐਮਐਲਏ ਤੱਕ ਹੈ ਜਿਹੜੀ ਮਲੇਰਕੋਟਲਾ ਦੇ ਵਿੱਚ ਇੱਕ ਮਹਿਲਾ ਨੂੰ ਬਣਾਇਆ ਗਿਆ। ਜਿੰਨੀਆਂ ਵੀ ਉੱਚ ਪਦਵੀਆਂ ਨੇ, ਉਹ ਇੱਕ ਮਹਿਲਾ ਨੂੰ ਸੌਂਪੀਆਂ ਗਈਆਂ। ਸਾਰੀ ਵਾਗਡੋਰ ਹੈ ਮਹਿਲਾਵਾਂ ਨੂੰ ਦਿੱਤੀ ਗਈ ਹੈ ਮਲੇਰਕੋਟਲੇ ਜ਼ਿਲ੍ਹੇ ਦੀ, ਜੋ ਕਿ ਬੇਹੱਦ ਸ਼ਲਾਘਾਯੋਗ ਕਦਮ ਹੈ। ਜੀ ਹਾਂ, ਗੱਲ ਕਰਦੇ ਹਾਂ ਉੱਚੀਆਂ ਪਦਵੀਆਂ ਦੀ। ਅਕਸਰ ਕਿਹਾ ਜਾਂਦਾ ਹੈ ਕਿ ਇੱਕ ਮਹਿਲਾ ਆ ਅਹੁਦੇ ਨੂੰ ਨਹੀਂ ਸੰਭਾਲ ਸਕਦੀ, ਆ ਨਹੀਂ ਸੰਭਾਲ ਸਕਦੀ, ਪਰ ਉੱਥੇ ਇਹਨਾਂ ਜ਼ੰਜੀਰਾਂ ਨੂੰ ਤੋੜ ਕੇ ਹਰ ਇੱਕ ਅਹੁਦੇ ਤੇ ਇੱਕ ਮਹਿਲਾ ਨੂੰ ਵਿਰਾਜਮਾਨ ਕੀਤਾ ਗਿਆ, ਜਿਸ ਦੇ ਬਾਰੇ ਪੂਰੇ ਡਿਟੇਲ ਵਿੱਚ ਅਸੀਂ ਗੱਲਬਾਤ ਕਰਾਂਗੇ ਇਸ ਸਪੈਸ਼ਲ ਰਿਪੋਰਟ ਵਿੱਚ। ਮਲੇਰਕੋਟਲਾ ਸ਼ਹਿਰ, ਜਿੱਥੇ ਕਿ ਸਾਰੇ ਉੱਚ ਪੱਧਰੀ ਅਹੁਦਿਆਂ ਤੇ ਲੜਕੀਆਂ ਹੀ ਵਿਰਾਜਮਾਨ ਨੇ ਅਤੇ ਸਾਨੂੰ ਇਹ ਦੱਸਦਿਆਂ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਮਲੇਰਕੋਟਲਾ ਸ਼ਹਿਰ ਵਿੱਚ ਐਮਐਲਏ, ਐਸਐਸਪੀ, ਡੀਸੀ, ਮਿਊਨਿਸਪਲ ਕਮੇਟੀ ਦੀ ਪ੍ਰਧਾਨ ਅਤੇ ਬਲਾਕ ਸੰਮਤੀ ਦੇ ਚੇਅਰਪਰਸਨ ਵੀ ਇੱਕ ਲੜਕੀ ਹੀ ਹੈ।
ਪੰਜਾਬ ਨਹੀਂ ਬਲਕਿ ਪੂਰੇ ਦੇਸ਼ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਅਤੇ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ ਜਿਹੜੇ ਕਿ ਲੜਕੀਆਂ ਨੂੰ ਜਨਮ ਦੇਣ ਤੋਂ ਡਰਦੇ ਨੇ। ਅੱਜ ਲੋੜ ਹੈ ਸਾਡੇ ਸਮਾਜ ਨੂੰ ਲੜਕੀਆਂ ਪ੍ਰਤੀ ਨਕਾਰਾਤਮਕ ਸੋਚ ਬਦਲਣ ਦੀ, ਕਿਉਂਕਿ ਲੜਕੀ ਇੱਕ ਧੀ, ਭੈਣ, ਪਤਨੀ ਅਤੇ ਮਾਂ ਦਾ ਰੋਲ ਵੀ ਅਦਾ ਕਰਦੀ ਹੈ। ਤਾਂ ਤੁਸੀਂ ਦੇਖਿਆ ਕਿ ਮਹਿਲਾਵਾਂ ਦੀ ਕਾਬਲੀਅਤ ਨੂੰ ਵੇਖਦੇ ਹੋਏ ਉਹਨਾਂ ਨੇ ਜੋ ਸਥਾਨ ਹਾਸਲ ਕੀਤੇ ਨੇ, ਉਹ ਬੇਹੱਦ ਸ਼ਲਾਘਾਯੋਗ ਨੇ ਔਰ ਇਸ ਚੀਜ਼ ਨੂੰ ਕੋਈ ਵੀ ਨਹੀਂ ਨਕਾਰ ਸਕਦਾ ਕਿ ਕਾਬਲੀਅਤ ਵਿੱਚ ਜੇ ਗੱਲ ਕਰੀਏ ਤਾਂ ਮਹਿਲਾਵਾਂ ਅੱਜ ਦੇ ਮਨੁੱਖਾਂ ਤੋਂ, ਅੱਜ ਦੇ ਜਿਹੜੇ ਮਰਦ ਨੇ ਉਹਨਾਂ ਤੋਂ ਕਿਤੇ ਵੀ ਪਿੱਛੇ ਨਹੀਂ, ਸਗੋਂ ਉਹਨਾਂ ਤੋਂ ਵੱਧ ਕੇ ਅੱਗੇ ਹੀ ਨੇ। ਬਸ ਸਿਰਫ ਗੱਲ ਹੁੰਦੀ ਹੈ ਸੋਚਣ ਦੀ, ਗੱਲ ਹੁੰਦੀ ਹੈ ਸਮਝ ਦੀ। ਜਿੰਨੀ ਕੁ ਤੁਹਾਡੀ ਸਮਝ ਹੈ, ਤੁਸੀਂ ਉਸ ਲੈਵਲ ਤੱਕ ਹੀ ਰਹਿੰਦੇ ਹੋ ਔਰ ਉਸ ਲੈਵਲ ਨੂੰ ਤੋੜਨ ਦੇ ਲਈ, ਉਸ ਦੀਆਂ ਜ਼ੰਜੀਰਾਂ ਨੂੰ ਤੋੜਨ ਦੇ ਲਈ ਤੁਹਾਨੂੰ ਖੁਦ ਤੇ ਵਰਕ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਅੱਜ ਦਾ ਸਮਾਜ ਬਹੁਤ ਅੱਗੇ ਵੱਧ ਚੁੱਕਾ ਹੈ। ਜੇਕਰ ਅਸੀਂ ਆਪਣੀ ਸੋਚ ਦੇ ਦਾਇਰੇ ਸਿਰਫ ਇੰਨੀਆਂ ਚੀਜ਼ਾਂ ਤੱਕ ਹੀ, ਇੰਨੀ ਕੁ ਦੇ ਵਿੱਚ ਹੀ, ਲਿਮਿਟ ਵਿੱਚ ਹੀ ਸੀਮਤ ਰੱਖਦੇ ਰਹਿ ਗਏ, ਤਾਂ ਅਸੀਂ ਸਮਾਜ ਤੋਂ ਬਹੁਤ ਜ਼ਿਆਦਾ ਪਿਛੜ ਜਾਵਾਂਗੇ। ਘਰ ਗ੍ਰਸਤੀ ਵੀ ਸਾਂਭਣੀ ਇੱਕ ਔਰਤ ਲਈ ਜ਼ਰੂਰੀ ਹੈ, ਪਰ ਇਸ ਦੇ ਨਾਲ ਹੀ ਜੇਕਰ ਇੱਕ ਮਹਿਲਾ ਆਪਣੀ ਕਾਬਲੀਅਤ ਦੇ ਨਾਲ ਕੋਈ ਮੋਹਰੀ, ਕੋਈ ਉੱਚ ਸਥਾਨ ਹਾਸਲ ਕਰਦੀ ਹੈ, ਤਾਂ ਉਹ ਬੇਹੱਦ ਸ਼ਲਾਘਾਯੋਗ ਕਦਮ ਹੈ ਔਰ ਇਹ ਔਰਤ ਦੇ ਇਸ ਜਜ਼ਬੇ ਨੂੰ ਬੇਹੱਦ ਸਲਾਮ ਹੈ। ਅਸੀਂ ਚਾਹੁੰਦੇ ਹਾਂ ਕਿ ਜੋ ਵੀ ਔਰਤਾਂ ਜਿਨ੍ਹਾਂ ਦੇ ਵਿੱਚ ਕਾਬਲੀਅਤ ਹੈ, ਉਹ ਮੂਹਰੇ ਹੋ ਕੇ ਆਪਣੇ ਹੁਨਰ ਨਾਲ ਆਪਣੀ ਜੋ ਵੀ ਸਮਰੱਥ ਹੈ ਉਸ ਨੂੰ ਜ਼ਰੂਰ ਪੂਰਾ ਕਰਨ। ਹੋਰ ਇੱਦਾਂ ਦੀਆਂ ਇੰਸਪੀਰੇਸ਼ਨਲ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਤੁਸੀਂ ਵੇਖਦੇ ਰਹੋ SMZ news.